ਅੱਜ ਜੇ ਅਸੀਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਜਿਹੜਾ ਜੁੱਧ ਨਸ਼ਾ ਵਿਰੋਧ ਉਹਦੇ ਦੇ ਸਬੰਧ ਵਿੱਚ ਸਾਡੀ ਜਿਹੜੀ ਮਹਿੰਮ ਚੱਲ ਰਹੀ ਆ ਉਹਦੇ ਦੌਰਾਨ ਹੀ ਸਾਡੇ ਮਹਿਤਾ ਪੁਲਿਸ ਵੱਲੋਂ ਕੱਲ ਮਿਤੀ 24 ਨੂੰ ਉਦੋਂ ਨੰਗਲ ਪਿੰਡ ਦੇ ਵਿੱਚ ਮੁਕਰੀ ਹੋਈ ਸੀ ਕਿ ਉੱਥੇ ਇੱਕ ਜਿਹੜਾ ਬਲਜਿੰਦਰ ਸਿੰਘ ਦਾ ਆਉਂਦਾ ਬੰਦਾ ਹੈ ਜੋ ਉਹਦੀ ਘਰ ਦੀ ਆ ਇਹ ਨਸ਼ੇ ਦਾ ਕੰਮ ਕਰਦੇ ਆ ਇਹ ਅਸੀਂ ਉੱਥੇ ਪਰਚਾ ਰਜਿਸਟਰਡ ਕਰਕੇ ਤੇ ਮੇਰੀ ਹਾਜ਼ਰੀ ਦੇ ਵਿੱਚ ਉੱਥੇ ਜਾ ਕੇ ਅਸੀਂ ਰੇਡ ਕੀਤਾ ਇਹਨਾਂ ਦੇ ਘਰ ਤੇ ਇਹਦੇ ਵਿੱਚ ਜੀਵਨਦੀਪ ਕੌਰ ਬਲਜਿੰਦਰ ਸਿੰਘ ਦੇ ਘਰ ਬੜੀ ਆ ਇਹਦੀ ਕਸਟਡੀ ਚ ਇਹਦੇ ਭਰਵਾ ਸੀ ਅ ਡੇਢ ਕਿਲੋ ਦੇ ਲਗਭਗ ਅ ਹੇਰਨ ਜਿਹੜੀ ਆ ਰਿਕਵਰ ਕੀਤੀ ਤੇ ਜਿਹੜਾ ਇਹਦਾ ਘਰ ਵਾਲਾ ਸੀ ਉਹ ਮੌਕੇ ਤੋਂ ਭੱਜ ਗਿਆ ਉਹਦੀ ਕਾਰ ਜਿਹੜੀ ਸਰਚ ਕੀਤੀ ਆ ਕਾਰ ਦੇ ਵਿੱਚੋਂ ਵੀ ਡੇਢ ਕਿਲੋ ਦੇ ਲਗਭਗ ਸਾਨੂੰ ਜਿਹੜੀ ਆ ਹੇਰਨ ਬਰਾਮਦ ਹੋਈ ਹੈ ਟੋਟਲ 3 ਕਿਲੋ ਤੇ 44 ਗ੍ਰਾਮ ਸਾਨੂੰ ਹੇਰੋਨ ਨੇ ਇਹਨਾਂ ਤੋਂ ਮਿਲੀ ਆ ਇੱਕ ਜਗਾਨਾ ਪਿਸਟਲ ਗੱਡੀ ਚੋਂ ਮਿਲਿਆ 20 ਬੋਰ ਦਾ 3 ਰੌਂਗ ਤੇ ਇੱਕ ਮੈਗਜ਼ੀਨ ਤੇ ਇੱਕ ਸਵਿਫਟ ਗੱਡੀ ਦੋ ਕੰਡੇ ਤੇ 20000 ਡਰੱਗ ਨੂੰ ਨਹੀਂ ਸਾਨੂੰ ਇਹਨਾਂ ਤੋਂ ਰਿਕਵਰ ਹੋਈ ਹੈ ਪਰਚਾ ਅਸੀਂ ਰਜਿਸਟਰਡ ਕਰਕੇ ਅੱਜ ਅਸੀਂ ਪੇਸ਼ ਕੀਤੇ ਆ ਤੇ ਤਿੰਨ ਦਿਨ ਦਾ ਜਿਹੜਾ ਇਹਦਾ ਲੇਡੀ ਦਾ ਰਿਮਾਂਡ ਸਾਨੂੰ ਮਿਲ ਗਿਆ ਤੁਹਾਡੀ ਚੱਲ ਰਹੀ ਹੈ ਇਹ ਬਲਜਿੰਦਰ ਸਿੰਘ ਦੇ ਉੱਤੇ 6 ਪਰਚੇ ਪਹਿਲਾਂ ਤੋਂ ਦਰਜ ਆ ਵੱਖ-ਵੱਖ ਥਾਣਿਆਂ ਦੇ ਵਿੱਚ ਪਹਿਲਾਂ ਇਹਦੇ ਤੇ ਹਥਿਆਰਾਂ ਦੇ ਤੇ ਪਲੱਸ ਇਹ ਹੀਰਾਂ ਦੇ ਪਰ ਸਾਡੇ ਆਪਣੇ ਜੰਡਿਆਲਾ ਥਾਣੇ ਦੇ ਵਿੱਚ ਵੀ ਐਸਐਚਓ ਸਾਹਿਬ ਨੇ ਆਪਣੀ ਟੀਮ ਦੇ ਨਾਲ ਦੇਵੀदासਪੁਰਾ ਜਿਹੜਾ ਲਿੰਕ ਰੋਡ ਜਾਂਦੀ ਆ ਮਿਹਰਬਾਨਪੁਰਾ ਨੂੰ ਉਧਰ ਤੇ ਆਪਣੇ ਨਾਕਾ ਲਾਇਆ ਸੀ ਤੇ ਦੋ ਬੰਦੇ ਜਿਹੜੇ ਆ ਆ ਤੁਹਾਡੇ ਜਿਹੜੇ ਤੁਸੀਂ ਫੋਟੋ ਵੀ ਲਈਆਂ ਇਹਨਾਂ ਦੀਆਂ ਸਤਰਾਮ ਸਿੰਘ ਸਾਨੂੰ ਕੁਲਵਿੰਦਰ ਸਿੰਘ ਛੇਕੂਪੁਰ ਮੁਹੱਲਾ ਸਾਡੇ ਇੱਥੋਂ ਜੰਡਿਆਲੇ ਦਾ ਹੀ ਤੇ ਇੱਕ ਜਗਮੀਤ ਸਿੰਘ ਏਰੀਅਸ ਕੋਲ ਨਾਲ ਸਾਨੂੰ ਸਵਰਨ ਸਿੰਘ ਇਹ ਰਜਿੰਦਰ ਨਗਰ ਨੂੰ ਮਕਬੂਲ ਕਰੇਗਾ ਇਹ ਦੋਨੋਂ ਬੰਦਿਆਂ ਨੂੰ ਆਉਂਦੇ ਰੋਕਿਆ ਇਹਨਾਂ ਨੇ ਨਾਕਾ ਤੋੜ ਕੇ ਭੱਜੇ ਸਾਡੀ ਟੀਮ ਨੇ ਐਸਐਚਓ ਸਾਹਿਬ ਨੇ ਤਾਂ ਟੀਮ ਨੇ ਬੜੀ ਮਸਤੀ ਦੀ ਨਾਲ ਇਹਨਾਂ ਨੂੰ ਮਗਰ ਜਾ ਕੇ ਫੜਿਆ ਫੜ ਕੇ ਤੇ ਇਹਨਾਂ ਨੂੰ ਵੀ ਫਿਰ ਮੇਰੀ ਹਾਜ਼ਰੀ ਦੇ ਵਿੱਚ ਸ਼ੱਕ ਹੋਇਆ ਇਹਨਾਂ ਨੂੰ ਇਹ ਨਸ਼ਾ ਹੈ ਦੇ ਕੋਲ ਫਿਰ ਮੈਨੂੰ ਬੁਲਾਇਆ ਗਿਆ ਮੈਂ ਮੌਕੇ ਤੇ ਗਿਆ ਮੇਰੀ ਹਾਜ਼ਰੀ ਦੇ ਵਿੱਚ ਇਹਨਾਂ ਦੀ ਸਰਚ ਕੀਤੀ ਗਈ ਜਿਹੜੀ ਦੋਨਾਂ ਦੇ ਕੋਲੋਂ ਇੱਕ ਇੱਕ ਕਿਲੋ ਹੀਰੋਨ ਜਿਹੜੀ ਬਰਾਮਦ ਹੋਈ ਹੈ ਤੇ ਇੱਕ ਐਕਟਵਾ ਇਹਨਾਂ ਤੋਂ ਫੜਿਆ ਗਿਆ ਤੇ ਉਹਦੇ ਮੁਤਲਕ ਵੀ ਅਸੀਂ ਪਰਚਰ 272 ਨੰਬਰ ਐਫ ਆਰ ਦਰਜ ਕਰਕੇ ਤਫ਼ਤੀਸ਼ ਕਰ ਰਹੀ ਹੈ ਤੇ ਹੁਣ ਸਾਡੇ ਕੋਲ 6 ਦਿਨ ਦੇ ਰਿਮਾਂਡ ਦੇ ਉੱਤੇ ਹੈ ਇਹਨਾਂ ਨੂੰ ਉਹ ਵੀ ਇਸਾਰ ਰਿਲੀ ਸੀ ਇਹਨੋਂ ਤੇ ਪਹਿਲਾਂ ਵੀ ਹੈਗੇ ਆ ਹਾਂਜੀ ਇਹ ਮੜੇ ਕਰਤਾਰ ਦੇ ਹੀ ਆ ਬੰਦੇ ਤੇ ਚੱਲ ਰਹੀ ਇਹਨਾਂ ਦੀ ਹੁਣ ਸਾਡੀ ਤਫ਼ਤੀਸ਼ ਚੱਲ ਰਹੀ ਹੈ